ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਅਸੀਂ ਪਿਛਲਾ ਵਲੋਗ ਜਿੱਦਾਂ ਹੀ ਐਂਡ ਕੀਤਾ ਸੀ, ਕਿਹਾ ਇਹਦਾ ਪਾਰਟ ਟੂ ਬਣਨਾ ਚਾਹੀਦਾ ਹੈ। ਪਹਿਲਾ ਪਾਰਟ ਨਹੀਂ ਵੇਖਿਆ, ਜਾ ਕੇ ਪਹਿਲਾ ਪਾਰਟ ਵੇਖਿਓ, ਫਿਰ ਪਾਰਟ ਟੂ ਵੇਖਣਾ ਹੈ, ਠੀਕ ਹੈ? ਪਿਛਲੇ ਪਾਰਟ ਇੱਕ ਸਾਡਾ ਭਰਾ ਰਹਿ ਗਿਆ ਸੀ, ਉਹ ਭਰਾ ਨਾਲ ਵੀ ਤੁਹਾਨੂੰ ਮਿਲਾਨੇ ਤੇ ਨਾਲ ਸਾਡੇ ਇਸ ਟਾਈਮ
ਬਲਰਾਜ ਮੌਜੂਦ ਹੈ ਜੀ। ਬਲਰਾਜ ਨਾਲ ਨਾਲ ਹੀ ਹੈ। ਹੁਣ ਤੁਹਾਨੂੰ ਐਂਡ ਕਵਰੇਜ मज़ीद खबरों के साथ आपको आगाह करते रहेंगे।
ਹਾਂ,
आप पहले हमारे भाई के साथ मिले। ਹਾਂਜੀ, ਸਾਡਾ ਭਰਾ ਹੈਗਾ ਜੀ ਮਾਨੀ ਭਾਈ।
ਚਲੋ।
ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਜੇ?
ਮਾਨੀ ਸਾਡਾ ਬ੍ਰਾਂਡ, ਯਾਰ ਸਾਡਾ।
ਯਾਰ ਸਾਡਾ ਮਾਨੀ, ਇੱਕ ਸਾਡਾ ਸਾਡਾ ਇੱਕ ਯਾਰ ਬ੍ਰਾਂਡ ਵੀ ਸੀ ਤੇ ਇੱਕ ਸਾਡੇ ਆ ਭਾਈ ਜਿਹਨਾਂ ਨਾਲ ਤੁਸੀਂ ਪਹਿਲੇ ਪਿਛਲੇ ਵਲੌਗ 'ਚ ਮਿਲੇ ਸੀ।
ਪਛਾਣ ਤੇ ਲਿਆ ਹੋਵੇਗਾ।
ਅਗਰ ਤੁਹਾਨੂੰ ਨਹੀਂ ਪਤਾ, ਪਹਿਲੇ ਪਿਛਲਾ ਵਲੌਗ ਵੇਖੋ, 'ਚ ਹੈ ਸੀ।
ਹਾਲੇ ਮਿਲੇ ਆ।
ਹਾਂ,
ਤੇ ਨਾਲ ਚਾਂਦ ਸਾਹਿਬ ਹੈਗੇ ਨੇ।
ਤੁਹਾਡੇ ਨਾਲ ਨਾਲ ਹੀ ਆ ਮੈਂ ਵੀ।
ਤੇ
ਇਹ ਨਾਲ ਨਾਲ ਸਾਡਾ ਸਿਕਿਉਰਿਟੀ ਗਾਰਡ ਨਵਾਂ ਆਇਆ
ਹਾਂ,
ਤੇ ਬਾਕੀ ਜਿਹੜਾ ਨਾ ਹੁਣ ਅਸੀਂ ਇਹ ਗੁਰੂ ਘਰ ਚ ਅੱਗੇ ਚੱਲਦੇ ਆ ਤੇ
ਸੂਟ ਨਵਾਂ ਸਵਾ ਗਿਆ।
ਬਾਈ, ਉਹਨਾਂ ਨੂੰ ਗੁਰੂ ਘਰ ਦਿਖਾਣੇ ਆ ਤੇ ਨਾਲ ਨਾਲ ਯਾਰ ਨਾਲ ਗੱਲ ਸੁਣੀ, ਵੀਰ ਹੋਣਾਂ ਦੀ ਖਿਦਮਤ ਕਰਨਾ ਤੇ ਬਣਦੀ ਆ।
ਬਿਲਕੁਲ ਬਾਬਾ, ਖਿਦਮਤ ਕਰਨਾ ਬਣਦੀ। ਤੇ ਹਰ ਸਾਲ ਹਰ ਸਾਲ ਮੇਲੇ ਦੇ ਵਿੱਚ ਤਹਿਸੀਲ ਮੋੜ ਤੱਕ ਜਿਹੜੇ ਸਟਾਲ ਸਟੂਲ
ਜਸ਼ਨ ਦਾ ਇੰਤਜ਼ਾਮ ਕਰੋ।
ਬੱਚੇ ਸਾਰੇ ਪਿੱਛੇ ਹੋ ਜਾਓ।
ਰੌਣਕਾਂ ਲੱਗਦੀਆਂ ਨੇ, ਅਸੀਂ ਉੱਥੇ ਚੱਲਦੇ ਆ ਤੇ ਉੱਥੇ ਜਾ ਕੇ ਬਾਹਰ ਦਾ ਖਿਦਮਤ ਵੀ
ਹਾਂ
ਜਸ਼ਨ ਦਾ ਨਿਜ਼ਾਮ ਸ਼ੁਰੂ ਕਰੋ।
ਕਰਨੇ ਆ, ਨਾਲ ਸ਼ੁਗਲ ਮੇਲਾ ਵੀ ਲਾਉਂਦੇ ਆ। ਭਾਈ ਸਾਨੂੰ ਕਹਿ ਰਹੇ ਨੇ, ਕੀ ਹਾਲ ਚਾਲ ਨੇ, ਕਹਿ ਦੋ ਹਮੇਂ ਸਭ ਕੋ ਸਬਸਕ੍ਰਾਈਬ ਕरें।
ਹਾਂ, ਨਾਲ ਸਾਡਾ ਛੋਟਾ ਦੋਸਤ ਆ ਗਿਆ, ਕਹਿੰਦਾ ਯਾਰ ਵਲੋਗ ਹੀ ਲੈ ਕੇ ਆਓ। ਇਹਨਾਂ ਨੂੰ ਕਹਿ ਰਹੇ ਹੋ ਕਿ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।
पहले वीडियो तो दिखाओ ना, वीडियो
ਹਾਂ, ਇਹ ਵੀਡੀਓ तो दिखा ना पहले।
ਹਾਂ, ਗੱਲ ਬਣਦੀ, ਕਹਿੰਦਾ ਪਹਿਲੇ ਵੀਡੀਓ ਪਾਓ, ਪਹਿਲੇ ਵੀਡੀਓ ਵੇਖੀਏ ਤੇ ਉਸ ਹਿਸਾਬ ਨਾਲ।
वीडियो का नाम तो दिखाओ ना।
ਹਾਂ, ਭਰਾ ਦੇ ਦੰਦ ਟੁੱਟੇ ਨੇ ਪਰ ਜ਼ਬਾਨ ਬੜੀ ਤੇਜ਼ ਆ।
हाँ, नहीं, तुम बोल दो ना।
ਚਲ ਆਓ ਚੱਲਦੇ ਆ।
और
ਗੁਰਦੁਆਰਾ ਸਾਹਿਬ ਦੇ ਬਾਹਰ ਬਹੁਤ ਵਧੀਆ ਵਧੀਆ ਸਟਾਲ ਲੱਗੇ ਆ। ਦੇਖੋ ਇਸ ਪਾਸੇ ਵੇਖਿਆ ਵੀ ਸਟਾਲਸ ਵਗੈਰਾ ਲੱਗੇ ਨੇ।
ਜਸ਼ਨ ਦਾ ਨਿਜ਼ਾਮ ਸ਼ੁਰੂ ਕਰੋ।
ਹਾਂ, ਜਸ਼ਨ ਦਾ ਨਿਜ਼ਾਮ ਸ਼ੁਰੂ ਕਰੋ ਤੇ ਹੁਣ ਚੱਲਦੇ ਆ ਜੀ।
ਚਲੋ ਜਸ਼ਨ ਹੋ, ਚਲੋ।
ਓ ਚਲੋ, ਅਜੇ ਅੱਗੇ ਜਾਣ ਤੋਂ ਪਹਿਲਾਂ ਹੀ ਸਾਡੇ ਫੈਨ ਸਾਨੂੰ ਟੱਕਰ ਗਏ ਨੇ।
ਫੈਨ ਨਹੀਂ, ਭਰਾ ਹੈ ਮੇਰਾ ਸ਼ਾਹ ਜੀ।
ਅੱਛਾ ਅੱਛਾ ਬਾਬਾ, ਭੈਣ ਭਰਾ ਸੋਹਣੇ ਲੱਗਦੇ ਪਏ ਹੋ।
ਸ਼ਾਹਾਂ ਦੀ ਦਿਲੋਂ ਇੱਜ਼ਤ ਕਰਦਾ ਮੇਰਾ ਭਰਾ ਹੈਗਾ ਸ਼ਾਹ, ਤੇ ਇਹਦੇ ਸਾਰੇ ਕਜ਼ਨ ਕੁਜ਼ਨ ਵੀ ਜਾਣਨ ਵਾਲੇ।
ਉਹ ਭਰਾ ਭੈਣ
ਸ਼ਾਹ ਸੁਣਾ, ਸਿਹਤਾਂ ਤਬੀਅਤਾਂ ਭਾਈ ਹੋਰੀ?
ਹੋਰ ਸਭ ਠੀਕ ਹੈ ਯਾਰ।
ਹਾਂ, ਸਭ ਵਧੀਆ।
ਭਾਈ ਨੂੰ ਸਪੋਰਟ ਕਰੋ ਯਾਰ ਸਾਰੇ ਮਿਲ ਕੇ, ਲਾਈਕ, ਸ਼ੇਅਰ, ਕਮੈਂਟ ਤੇ
ਸ਼ਾਹ, ਤੈਨੂੰ ਮੈਂ ਲਿੰਕ ਸੈਂਡ ਕਰਨਾ।
ਬਲਰਾਜ, ਵੈਸੇ ਆਪਨ ਦੀ ਗੱਲ ਹੈ, ਸਾਰਿਆਂ ਨੂੰ ਪਤਾ ਲੱਗ ਗਿਆ ਸਾਨੂੰ ਸਪੋਰਟ ਦੀ ਲੋੜ ਆ।
ਸਬਸਕ੍ਰਾਈਬ ਕਰੋ ਇਹਨਾਂ ਦਾ ਚੈਨਲ। ਓਏ ਨਹੀਂ ਨਹੀਂ, ਇਨਸ਼ਾਅੱਲਾ ਤਾਲਾ ਤੁਸੀਂ ਕਾਮਯਾਬ ਹੋਵੋਗੇ ਤੇ ਬਹੁਤ ਜਲਦ ਹੋਵੋਗੇ ਤੇ
ਔਰ ਸ਼ਾਹ ਜਾਨੂ ਠੀਕ ਹੈ? ਨਹੀਂ, ਅੱਲਾ ਖੈਰ।
ਇਨਸ਼ਾਅੱਲਾ।
ਬਾਕੀ ਸਾਰੇ ਭਾਈ ਖੁਸ਼ ਰਹਿਣ।
ਪੀਰਾਂ ਪੀਰਾਂ ਦੀ ਦੁਆ ਲੱਗਣੀ ਹੁਣ, ਚੈੱਕ ਕਰਿਆ ਜੀ।
ਮੌਲਾ ਪੰਜਤਨ ਪਾਕ ਖੈਰ ਕਰੇ।
ਆਏ ਯਾਰ,
ਹਾਂ, ਅੱਗੇ ਚੱਲਦੇ ਆ। ਆ ਜੀ ਹੁਣ ਗੁਰਦੁਆਰਾ ਸਾਹਿਬ ਤੇ ਨਾਲ ਹੀ ਅਸੀਂ ਹੁਣ ਅੱਗੇ ਨੂੰ ਵਧਣ ਲੱਗੇ ਆ। ਦੇਖੋ ਜੀ, ਨਾਲ ਹੀ ਰੌਣਕਾਂ ਰੌਣਕਾਂ।
ਹੁਣ ਬਿਲਕੁਲ ਆ ਸਟਾਲਸ ਵਗੈਰਾ ਲੱਗਦੇ ਨੇ ਇੱਥੇ, ਆਈਸਕ੍ਰੀਮ ਰੋਲ ਮਿਲਦੇ ਨੇ ਤੇ ਕਾਫੀ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਰੋਹਿਤ ਸਾਨੂੰ ਕਦੀ ਨਹੀਂ ਖਵਾਣੀਆਂ।
ਮੈਂ ਕਿਉਂ ਖਵਾਵਾਂ, ਤੂੰ ਨਹੀਂ ਖਵਾ ਸਕਦਾ?
ਆ ਦੇਖਿਆ, ਅਸੀਂ ਤੇ ਤੂੰ ਕਦੀ ਉਮੀਦ ਰੱਖਣੀ ਵੀ ਨਹੀਂ।
ਚਲੋ ਮੈਂ ਖਵਾ ਲੈਣਾ, ਕੀ ਹੋ ਗਿਆ?
ਇੱਕ ਮਿੰਟ,
ਯਾਰ ਮਜ਼ਾਕ ਲੱਗਿਆ, ਭਰਾਵਾਂ ਨਾਲ ਮਜ਼ਾਕ ਲੱਗੀ ਦਾ। ਤੇ ਉਹ ਦੇਖੋ ਸਾਹਮਣੇ ਚਾਏ ਚਿਪਸ ਵਗੈਰਾ ਖਾ ਸਕਦੇ ਹੋ। ਤੇ ਵੀਰ ਮੇਰੇ, ਕੀ ਖਾਣਾ ਤੂੰ?
ਮੈਂ ਕੋਈ ਸ਼ੈ ਨਹੀਂ, ਮੈਨੂੰ ਨਾ ਇੰਜ ਕਰੋ, ਟਾਈਮ ਬਹੁਤ ਜ਼ਿਆਦਾ ਹੋ ਗਿਆ।
ਹਾਂ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਕਿੱਥੇ ਜਾਣਾ? ਥੋੜਾ ਉੱਚੀ ਬੋਲੋ ਨਾ।
ਮੈਂ ਲਾਹੌਰ ਜਾਣਾ, ਠੀਕ ਹੈ, ਬਹਿਰੀਆ ਟਾਊਨ, ਤੇ ਮਿਹਰਬਾਨੀ ਯਾਰ, ਮੈਨੂੰ ਲਾ ਯਾਰ।
ਲਾਹੌਰ ਜਾਣਾ ਇਹਨੇ ਪਹਿਲੇ। ਅੱਛਾ,
ਬਗੈਰ ਖਾਦੇ ਪੀਤੇ ਨਹੀਂ ਜਾਣ ਦਿੰਦੇ।
ਹਾਂ ਹਾਂ, ਉਹ ਉਹ ਕਹਿੰਦੇ ਨੀ, ਆਓ ਨਨਕਾਣੇ ਤੁਹਾਨੂੰ ਅੱਖਾਂ ਤੇ ਬਿਠਾਈਏ।
ਪੰਜਾਬੀਆਂ ਦੀ ਨਿਸ਼ਾਨੀ ਹੈ, ਆਏ ਹੋ ਤੇ ਹੁਣ ਰੱਜ ਕੇ ਜਾਓਗੇ। ਤੇ ਹੁਣ ਭਾਈ ਜੀ ਹੁਣ ਨਨਕਾਣੇ ਆਏ ਨੇ, ਅੱਖਾਂ ਤੇ ਤੇ ਬਿਠਾਵਾਂਗੇ ਨਾ ਭਾਈ, ਕੁਝ ਖਾ ਪੀ ਕੇ ਥੋੜਾ ਬਹੁਤਾ ਖਾ ਪੀ ਲੈਣਗੇ, ਲੇਕਿਨ ਫਿਰ ਜਿਹੜਾ ਟਾਈਮ ਦਾ ਥੋੜਾ ਜਿਹਾ ਇਸ਼ੂ ਹੈ ਤੇ ਭਾਈ ਨਾਲ ਜਾਣਾ। ਹਾਂਜੀ, ਭਾਈ ਹੋਰੀ ਮੇਰੀ ਕਾਪੀ ਕਰ ਰਹੇ ਨੇ।
ਆ ਵੇਖੋ, ਨਾਲ ਨਾਲ ਕੈਮਰਾ ਕੱਢਦੇ, ਨਾਲ ਹੀ ਨਿਆਣੇ ਇਕੱਠੇ ਹੋਈ ਜਾਂਦੇ ਨੇ। ਹੁਣ ਅਸੀਂ ਅੱਗੇ ਵੱਲ ਨੂੰ ਚੱਲਦੇ ਹਾਂ। ਲੋ ਜੀ, ਅੱਗੇ ਜਾਣ ਤੋਂ ਪਹਿਲੇ, ਦੋਸਤਾਂ ਨੂੰ ਖਵਾਉਣ ਪਿਆਉਣ ਤੋਂ ਪਹਿਲੇ ਸਾਡੇ ਦੋ ਯਾਰ ਆਏ ਨੇ। ਮੈਨੂੰ ਕਹਿੰਦਾ ਸੀ ਮੈਨੂੰ ਵਲੋਗ ਵਿੱਚ ਲੈਣਾ, ਮੈਂ ਕਿਹਾ ਠੀਕ ਹੋ ਗਿਆ।
नहीं क्या झूठ बोल रहे हैं।
ਅੱਛਾ, ਝੂਠ ਬੋਲ ਰਹੇ ਹੈਂ। ਤੂੰ ਮਾਮਾ ਬਾਜ਼ਾਰ ਜਾਣ ਤੋਂ ਪਹਿਲੇ ਅੱਧੇ ਘੰਟੇ ਦੀ ਵੀਡੀਓ ਬਣਾਉਣਾ ਸੀ, ਛੋਟਾ ਵਲੌਗ ਨਹੀਂ ਬਣਾ ਸਕਦੇ ਹੈਂ?
फैन है ਤੁਹਾਡਾ फैन।
ਫੈਨ ਹੈ? ਨਹੀਂ, ਫੈਨ ਨਹੀਂ, ਭਰਾ ਹੈ ਤੂੰ।
शाउट आउट चाहिए यार,
शाउट आउट चाहिए मामा, उसके लिए हम प्रमोशन रखते हैं, ऐसे नहीं हम काम चलाते।
शाउट आउट दे दो यार।
ਚਲੋ ਭਾਈ ਨੂੰ ਸ਼ਾਊਟ ਆਊਟ ਹੈ, ਸਾਰੇ ਜਾ ਕੇ ਨੂੰ ਅਨਫੋਲੋ ਕਰ ਦਿਓ, ਠੀਕ ਹੈ?
ਯਾਰ ਨਾ ਕਰ।
ਯਾਰ ਭਰਾ ਹੈ ਸਾਡਾ, ਠੀਕ ਹੈ। ਤੇ ਹੁਣ ਆ ਮਾਨੀ ਸਾਹਿਬ ਸਾਰੇ ਖੜੇ ਹੋਏ ਨੇ, ਚਲੀਏ।
ਮੈਨੂੰ ਵੀ ਮੈਨੂੰ ਵੀ ਸ਼ਾਊਟ ਆਊਟ ਬਲਦੇਵ ਸਿੰਘ।
ਬਲਦੇਵ ਸਿੰਘ, ਲੋ ਜੀ ਭਾਈ ਬਲਦੇਵ ਸਿੰਘ ਨਾਮ ਹੈ ਤੇ ਜਾ ਕੇ ਨਾ
ਮੇਰਾ ਵੀ ਅਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ।
ਅਮਨਪ੍ਰੀਤ ਸਿੰਘ ਦੀ ਆਈਡੀ ਹੈ, ਸਾਰੇ ਫੋਲੋ ਕਰੋ ਜੱਪੀ ਟੂ।
ਸਾਰੇ ਠੀਕ ਹੋ ਗਿਆ, ਓਕੇ, ਬਾਏ ਬਾਏ।
ਠੀਕ ਹੈ, ਬਾਏ।
ਉਹ ਪਿੱਛੇ ਗੁਰਦੁਆਰਾ ਸਾਹਿਬ, ਅ, ਅਸੀਂ ਅੱਗੇ ਨੂੰ ਜਾ ਰਹੇ ਹਾਂ। ਦੇਖੋ ਨਾਲ ਨਾਲ ਸਟਾਲ ਤੇ ਨਾਲ ਨਾਲ ਰੌਣਕਾਂ। ਇਹ ਉੱਪਰ ਜੀ ਮਸਜਿਦ ਤੇ ਇਹ ਹੁਣ ਜੀ ਇਹ ਬਰਾਜ ਸਾਹਿਬ ਆਪਣੀ ਚੈਟਿੰਗ ਵਿੱਚ ਲੱਗੇ ਹੋਏ ਨੇ।
भाईजान मेरे बहुत ही जानने वाले दोस्त हैं, मैं उनको टाइम दे रहा हूँ क्योंकि मेले पे वो मुझे याद करते हैं। उन सब को सारा साल मैं याद नहीं आता। ਮੈਂ ਸਟੋਰੀ ਸਟੇਟਸ ਇਹ ਅਲੱਗ ਵੀਡੀਓ ਦਾ ਕਲਿੱਪ ਕੱਢ ਕੇ ਲਾਵਾਂਗਾ ਸਟੇਟਸ ਕਿ ਜਿਹੜੇ ਮੇਰੇ ਯਾਰ ਬੇਲੀ ਮੈਨੂੰ ਸਾਰਾ ਸਾਲ ਯਾਦ ਨਹੀਂ ਕਰਦੇ, ਫਿਰ ਮੈਨੂੰ ਮੈਸੇਜ ਕਰਦੇ ਨੇ, ਭਾਈ ਜਦ ਮੇਲੇ ਦਾ ਕੀ ਸੀਨ ਹੈ, ਮੈਂ ਲਾਵਾਂਗਾ ਸਟੇਟਸ।
ਇਹੀ ਹਿਸਾਬ ਹੁੰਦਾ ਹੈ। ਲੋ ਜੀ ਭਰਾਵਾਂ ਉਹਨਾਂ ਨੂੰ ਉਹ ਆ ਜਾ ਕੇ ਮਨਾਇਆ, ਚਲੋ ਭਾਈ ਆਓ ਚਿਪਸ ਖਵਾਉਂਦੇ ਹਾਂ ਤੁਹਾਨੂੰ। ਤੇ ਇਸ ਪਾਸੇ ਵੇਖੋ ਜੀ ਆਹ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਗੁਰਦੁਆਰਾ ਸਾਹਿਬ ਉਹ ਵੇਖੋ ਸਾਹਮਣੇ, ਆਹ ਦੇਖੋ ਗੁਰਦੁਆਰਾ ਸਾਹਿਬ ਹੈ, ਨਾਲ ਨਾਲ ਰੌਣਕਾਂ ਹੀ ਰੌਣਕਾਂ, ਮੁੱਕਦੀਆਂ ਹੀ ਕੋਈ ਨਹੀਂ ਹੈ। ਬਰਾਜ
ਆ ਭਾਈ ਰੀ ਹੈ,
ਹੈ ਬਰਾਜ ਰੌਣਕਾਂ, ਹਾਂ
ਰੌਣਕਾਂ ਮੁੱਕਦੀਆਂ ਹੀ ਨਹੀਂ ਭਾਈ, ਹਰ ਪਾਸੇ ਰੌਣਕ ਹੈਗੀ। ਹੁਣ ਭਾਈ ਨੇ ਮੌਕਾ ਚੌਕਾ ਬਣਾਇਆ, ਆਓ ਅੰਦਰ ਚੱਲਦੇ ਆ ਤੇ ਰੌਣਕ ਕਰਦੇ ਆ।
ਆਓ ਜੀ ਭਰਾ ਉਹਨਾਂ ਨੂੰ ਖਵਾਈਏ ਪਿਆਈਏ, ਉਹਨਾਂ ਨੂੰ ਤੋਰੀ ਤੇ ਨਹੀਂ ਨਾ ਰੱਖਣਾ ਹਰ ਪਾਸੇ। ਤੇ ਆਓ ਹੁਣ ਅੰਦਰ ਨੂੰ ਚੱਲਦੇ ਆਂ, ਅੰਦਰ ਚਲੀਏ, ਅੰਦਰ ਚਲੀਏ। ਚਲੋ ਚਲੋ ਭਾਈ ਜੀ welcome ਕਰ ਰਹੇ, ਚਲੋ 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 ਓਕੇ।
ਕੀ ਹਾਲ ਹੈ ਭਾਈਜਾਨ?
ਲੋ ਜੀ ਫਾਈਨਲੀ ਹੁਣ ਅਸੀਂ ਬਹਿ ਗਏ ਆ। ਹੁਣ ਅਸੀਂ ਕਿਹਾ ਯਾਰ ਉਹਨਾਂ ਨੂੰ ਰੋਟੀ ਸ਼ੋਟੀ ਖਵਾ ਦਈਏ। ਬਰਾਜ ਸਾਹਿਬ ਤੁਸੀਂ ਖਾਣਾ?
ਜੀ ਬਸ ਆਰਡਰ ਦੇਣ ਲੱਗੇ ਆ, ਵੇਖਿਆ ਜੇ ਫਿਰ ਫੜ ਕੇ ਖਾਣਾ ਉਸਤਾਦ ਲਾਲਾ
ਤੇ ਹੁਣ ਅਸੀਂ ਰੋਟੀ ਸ਼ੋਟੀ ਖਾ ਕੇ ਤੇ ਨਾਲ ਤੁਹਾਨੂੰ ਦਿਖਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਅੱਗੇ ਜਾਂਦੇ ਆ ਵੀਰ ਉਹਨਾਂ ਨੂੰ ਛੱਡਣ ਵੀ, ਤੇ ਫਿਰ ਉਸ ਤੋਂ ਬਾਅਦ ਵਾਪਸ ਅਸੀਂ ਗੁਰਦੁਆਰਾ ਸਾਹਿਬ ਜਾਣਾ।
ਆਰਡਰ ਲਾਓ।
ਜੀ ਫਾਈਨਲੀ ਸਮੋਸੇ ਤੇ ਚਣੇ ਆ ਗਏ ਨੇ ਤੇ ਬਰਾਜ ਸਾਹਿਬ ਖਾ ਲਵੋ।
ਰੋਜ਼ ਫੋਟੋ ਯਾਰ, ਮਿਲਣ ਵਾਲੇ ਬੰਦੇ ਕਾਲਾਂ ਕਰੀ ਜਾਂਦੇ ਨੇ, ਭਾਈ ਮਿਲੋ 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 ਮਿਲੋ।
ਲੋ ਜੀ ਵੀਰ ਉਹਨਾਂ ਦੀ ਸੇਵਾ ਅਸੀਂ ਕਰਤੀ, ਉੱਤੋਂ ਵੀਰ ਉਹਨਾਂ ਨੇ ਪਾਤਾ ਰੌਲਾ। ਵੀਰ ਕਹਿੰਦੇ ਅਸੀਂ ਵਾਪਸ ਜਾਣਾ ਲਾਹੌਰ, ਸਾਡੇ ਘਰ ਵਾਲੇ ਉਡੀਕ ਰਹੇ ਨੇ ਤੇ ਸਾਨੂੰ ਦਿਓ ਇਜਾਜ਼ਤ। ਤੇ ਇਹ ਹੁਣ ਵੀਰ ਉਹਨਾਂ ਨੂੰ ਅਸੀਂ ਅਹ, ਰਕਸ਼ੇ ਤੇ ਚਾੜਨ ਆਏ ਆ।
ਹਾਂਜੀ, ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਇੰਨਾ ਪਿਆਰ ਦਿੱਤਾ, ਤੁਹਾਡੀਆਂ ਮੁਹੱਬਤਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ।
ਜਾ ਰਹੇ ਹੋ ਫਿਰ ਵਾਪਸ?
ਤੇ ਵਕਤ ਇਨਸ਼ਾਅੱਲਾ ਲੱਗਾ ਤੇ ਅਗਲੇ ਮੇਲੇ ਤੇ ਵੀ ਇਨਸ਼ਾਅੱਲਾ ਆਪਾਂ ਆਵਾਂਗੇ।
ਮਿਹਰਬਾਨੀ ਰੋਹਿਤ ਸਾਹਿਬ, ਬਰਾਜ ਭਾਈ, ਸ਼ੁਕਰੀਆ,
ਹੋ ਜੀ,
ਓਕੇ ਭਾਈ ਜੀ, ਖੁਸ਼ ਰਹੋ ਤੁਸੀਂ ਹਮੇਸ਼ਾ ਤੇ ਚੜ੍ਹਦੀ ਕਲਾ ਚ ਰਹੋ,
ਮਿਹਰਬਾਨੀ।
ਠੀਕ ਹੋ ਗਿਆ, ਇਨਸ਼ਾਅੱਲਾ ਇਨਸ਼ਾਅੱਲਾ।
ਧਿਆਨ ਨਾਲ ਜਾਵੋ। ਤੇ ਰੋਹਨ ਸਾਹਿਬ ਤੁਸੀਂ ਵੀ ਜੱਫੀ ਪਾ ਲਓ, ਤੁਹਾਨੂੰ ਕੋਈ
ਮੈਂ ਜੱਫੀ ਪਾ ਲੈਣਾ, ਮੇਰੀ ਜੱਫੀ ਸਪਰਿੰਗ ਲੱਗਾ, ਜਿਹੜਾ ਬੰਦਾ ਟੱਪ ਗਿਆ ਉਹ ਜਾਂਦਾ।
ਲੋ ਜੀ, ਵੀਰ ਹੋਣੇ ਸਾਨੂੰ ਦੁਬਾਰਾ ਮਿਲਣ ਦੇ।
ਇਹ ਤੁਹਾਨੂੰ ਨਾਲੇ ਅਸੀਂ ਇਸ ਗੱਲੋਂ ਆਏ ਆ ਵੀ ਪੰਜਾਬੀ ਕਾਨਫਰੰਸ ਤੇ ਤੁਸੀਂ ਆਣਾ ਜ਼ਰੂਰ।
ਉਹ ਯਾਦ ਆਇਆ ਨਾਲੇ ਪੰਜਾਬੀ ਕਾਨਫਰੰਸ।
ਅਸੀਂ ਤੁਹਾਨੂੰ ਸੱਦਾ ਦੇਣ ਆਏ
ਉਹ ਖਲੋ ਜਾ,
ਇਹ
ਆ।
ਖਲੋ ਜਾ। ਪੰਜਾਬੀ ਕਾਨਫਰੰਸ ਆ ਰਹੀ ਹੈ ਇੱਕ, ਪੰਜਾਬੀ ਕਾਨਫਰੰਸ ਆ ਰਹੀ ਪੰਜ, ਛੇ, ਸੱਤ
ਅਨਾਉਂਸਮੈਂਟ ਕਰ ਦੋ ਆਪਦਾ। ਤੇ ਵਿੱਚ ਕੌਣ?
ਸੱਤ ਦਸੰਬਰ।
ਦਸੰਬਰ।
ਤੇ ਵਿੱਚ ਆ ਰਹੇ ਨੇ ਅਮਰਿੰਦਰ ਗਿੱਲ ਤੇ ਕਰਨ ਔਜਲਾ।
ਹੈਪੀ ਰਾਈ ਕੋਟੀ,
ਕਰਨ ਔਜਲਾ?
ਹਾਂਜੀ,
ਹੈਪੀ ਰਾਈ ਕੋਟੀ।
ਤੈਨੂੰ ਕਿਹਨੇ ਕਿਹਾ ਕਰਨ ਔਜਲਾ ਆ ਰਿਹਾ?
ਭਾਈ ਨਾਸਰ ਨੇ।
ਭਾਈ ਨਾਸਰ ਨੇ? ਸੱਚੀ ਕਨਫਰਮ ਹੈ?
ਚਲੋ ਜੀ,
ਯਾਰ ਨਹੀਂ ਜੀ,
ਉਹ ਮਾਮਾ, ਇੰਡੀਆ ਦਾ ਤੇ ਬਾਰਡਰ ਹੀ ਬੰਦ ਏ।
ਓਕੇ, ਵਲੋਗ ਹੋ ਗਿਆ ਇੱਥੇ ਐਂਡ।
ਉਹ ਮ- ਮੈਨੂੰ ਤਾਂ ਉਹਨੇ ਕਿਹਾ, ਉਹ ਉਹ ਕਹਿੰਦਾ ਵੀ ਜੇ ਅਗਰ ਇਜਾਜ਼ਤ ਇਜੂਜ਼ਤ ਮਿਲ
ਖੁੱਲੇ ਨੇ।
ਉਹ ਮਾਮਾ, ਕਰਨ ਔਜਲਾ।
ਗਈ ਨਾ।
ਚਲੋ ਠੀਕ ਹੈ, ਲੱਭ ਗਈ ਇਜਾਜ਼ਤ, ਅਲਵਿਦਾ।
ਚਲੋ ਠੀਕ ਹੈ ਵੀਰ, ਜਿਹੜਾ ਵੀ ਆਵੇ welcome, ਅਸੀਂ ਉਹਨਾਂ ਨਾਲ ਕਰਾਂਗੇ, ਪਿਆਰ ਕਰਾਂਗੇ ਉਹਨਾਂ ਨਾਲ।
ਓਕੇ, ਬਾਕੀ ਆਇਆ ਜ਼ਰੂਰ ਆਇਆ ਜੀ ਸਾਰੇ। ਨਹੀਂ, ਜ਼ਰੂਰ ਆਓ, ਜ਼ਰੂਰ ਆਇਆ ਜੀ।
ਤੇ ਬਾਕੀ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਨਹੀਂ ਕਰ ਅਹ ਕਰਨਾ ਹੈ, ਕਰਨਾ, ਸੌਰੀ, ਮੂੰਹ 'ਚ ਗਲਤੀ ਨਾਲ ਨਿਕਲ ਗਿਆ।
ਓਕੇ ਭਾਈ।
ਚਲੋ ਠੀਕ ਹੈ ਭਰਾ, ਉਹਨਾਂ ਨੂੰ ਅਲਵਿਦਾ ਕਰੀਏ, ਬਾਏ ਬਾਏ, ਟਾਟਾ।
ਅੱਲਾ।
ਹਜੇ ਵਲੋਗ ਚੱਲ ਰਿਹਾ, ਤੁਸੀਂ ਨਹੀਂ ਜਾਣਾ ਕਿਤੇ, ਖਲੋਇਓ ਖਲੋਇਓ, ਵੀਰ ਉਹਨਾਂ ਨੂੰ ਘੱਲ ਲਈਏ ਫਿਰ। ਲੋ ਜੀ, ਜਿੱਦਾਂ ਹੀ ਅਸੀਂ ਉਹ ਦੋਵੇਂ ਭਰਾਵਾਂ ਨੂੰ ਛੱਡਿਆ ਤੇ ਨਾਲ ਸਾਡੇ ਹੋਰ ਭਰਾ ਇਕੱਠੇ ਹੋ ਗਏ ਨੇ। ਮੇਰੇ ਨਾਲ ਪੜਦਾ ਹੈ, ਪਰ ਉਮਰ ਤੋਂ ਥੋੜਾ ਵੱਡਾ ਹੈ, ਉਹਦਾ ਵਿਆਹ ਨਹੀਂ ਹੋਇਆ, ਲੇਕਿਨ ਕੋਈ ਨਹੀਂ, ਤੁਹਾਨੂੰ ਉਹਦੇ ਨਾਲ ਵੀ ਮਿਲਾਨੇ ਆ। ਇੱਕ ਸਾਡਾ ਭਰਾ ਏ।
ਹਾਂਜੀ, ਕੀ ਹਾਲ ਚਾਲ ਏ? ਠੀਕ ਹੋ?
ਨਾਮ ਕੀ ਆਪਣਾ ਜੀ ਭਰਾ ਮੇਰੇ?
ਸ਼ਾਹਜ਼ੇਬ ਨੇਮ ਹੈ ਮੇਰਾ।
ਅੱਛਾ, ਸ਼ਾਹ ਸਿੰਘ। ਤੁਹਾਡਾ ਭਾਜੀ?
ਸ਼ਾਹ ਜੀ।
ਸ਼ਾਹ ਸੀ?
ਸ਼ਾਹ ਜੀ, ਸ਼ਾਹ ਜੀ।
ਮੈਂ ਕਿਹਾ ਸ਼ਾਇਦ ਚਾਈਨਾ ਤੋਂ ਆਇਆ ਭਰਾ। ਸ਼ਾਹ ਚੂ ਚੀਚਾਂ।
ਨਹੀਂ ਨਹੀਂ, ਸ਼ਾਹ ਜੀ ਨਨਕਾਣੇ ਤੋਂ ਨਹੀਂ ਨਹੀਂ।
ਤੁਸੀਂ?
ਸੋਮਾ।
ਉਸਾਮਾ। ਐ ਜੀ ਨਾਲ ਸਾਡੇ ਜੀ ਬਾਜ਼ਫ, ਐ ਮੇਰੀ ਕਲਾਸ ਦਾ ਮੁੰਡਾ ਹੈ, ਬੜਾ ਲਾਇਕ ਮੁੰਡਾ ਹੈ।
ਸਿੱਧੂ ਮੂਸੇ ਵਾਲਾ। ਇਹ ਸਿੱਧੂ ਮੂਸੇ ਵਾਲਾ। ਨਹੀਂ ਨਹੀਂ, ਸਿੱਧੂ ਮੂਸੇ ਵਾਲੇ ਦਾ ਫੈਨ।
ਨਹੀਂ।
ਇਹ ਸਿੱਧੂ ਮੂਸੇਵਾਲੇ ਦਾ ਬੜਾ ਵੱਡਾ ਫੈਨ ਹੈ, ਬਹੁਤ ਵੱਡਾ ਫੈਨ ਹੈ।
ਬਹੁਤ ਬਹੁਤ ਵੱਡਾ ਫੈਨ ਸਿੱਧੂ ਸਿੱਧੂ ਮੂਸੇ ਵਾਲਾ।
ਪਹਿਲੇ ਸੀਗਾ, ਹੁਣ ਨਹੀਂ ਹੈਗਾ। ਪਹਿਲੇ ਸੀਗਾ, ਬਚਪਨ 'ਚ ਸੀਗਾ ਯਾਰ, ਬਚਪਨ 'ਚ ਸੀਗਾ।
ਨਹੀਂ ਨਹੀਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਭਰਾ ਨੂੰ ਤੰਗ ਕਰਦੇ ਵੀ ਭਰਾ ਦੀ ਪੁਰਾਣੀ ਰੀਲ ਲੱਭੀ ਆ ਟਿਕਟੋਕ ਤੋਂ। ਭਰਾ ਬੜਾ ਸਿੱਧੂ ਮੂਸੇਵਾਲਾ ਬਣਿਆ, ਬੜੀ ਵੋਇਸ, ਕੀ ਕਹਿੰਦੇ ਨੇ, ਲਿਪਸਿੰਗ ਕਰ ਰਿਹਾ ਸੀ ਸਿੱਧੂ ਮੂਸੇਵਾਲੇ ਦੀ। ਇਹ ਜਿਹੜਾ ਵਲੋਗ ਹੈ, ਸਾਡੇ ਸਾਰੇ ਯਾਰਾਂ ਬੇਲੀ ਸਾਰੇ ਆਂਦੇ ਇਸ ਵਲੋਗ ਵਿੱਚ, ਤੇ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਗੁਰੂ ਘਰ ਦਾ ਵੀ ਦਿਖਾਉਂਗੇ ਵਲੋਗ। ਤੇ ਇਸ ਟਾਈਮ ਆ ਭਰਾਵਾਂ, ਹਾਂਜੀ, ਕੁਝ ਖਾਣਾ ਪੀਣਾ ਦੱਸੋ।
ਨਹੀਂ ਨਹੀਂ ਯਾਰ, ਬਹੁਤ ਚਲੋ ਵੇਖਣ ਚੱਲੀਏ ਅੱਗੇ।
ਇਹ ਕਹਿੰਦਾ ਸਿੱਧੂ ਮੂਸੇ ਵਾਲੇ ਨਾਲ ਦਾਵਤ ਆਪਣੀ।
ਹੈਂ?
ਸਿੱਧੂ ਮੂਸੇ ਵਾਲੇ ਨਾਲ ਦਾਵਤ ਇਹਦੀ ਅੱਜ ਰਾਤ ਨੂੰ।
ਤੁਸੀਂ ਖਾਣਾ ਪੀਣਾ ਤੇ ਦੱਸੋ।
ਭਰਾ ਨਾ ਯਾਰ, ਉਹ ਵੈਸੇ ਭਰਾ ਨੇ ਸਿੱਧੂ ਨੇ ਵਾਅਦਾ ਕੀਤਾ ਸੀ ਮੈਂ ਆਵਾਂਗਾ ਪਾਕਿਸਤਾਨ, ਕੋਈ ਨਹੀਂ ਯਾਰ।
ਚਲੋ ਯਾਰ, ਚੱਲੀਏ ਫਿਰ ਅੱਗੇ ਵਿਖਾਈਏ ਜਾ ਕੇ ਭਰਾਵਾਂ ਨੂੰ ਅੱਗੇ।
ਚਲੋ ਭਰਾ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਉਹ ਕਹਿੰਦੇ ਅਸੀਂ ਵੀ ਮੇਲਾ ਵੇਖਣਾ ਜਾਂ ਸਾਨੂੰ ਵਿਖਾਓ। ਕਹਿੰਦੇ ਗੁਰਦੁਆਰਾ ਸਾਹਿਬ ਐਂਟਰੀ ਕਰੋ, ਪਰ ਸਿਕਿਉਰਿਟੀ ਕਰਕੇ ਅਸੀਂ ਨਹੀਂ ਲੈ ਕੇ ਜਾ ਰਹੇ।
ਬਲਰਾਜ ਵੀ ਆ ਗਿਆ।
ਹਾਂਜੀ, ਚਲਿਏ। ਬਰਾਏ ਥੱਕ ਗਏ, ਹੁਣ ਭੁੱਖ ਲੱਗ ਗਈ, ਹੁਣ ਉਹਦਾ ਕੁਝ ਕਰਨਾ ਪੈਣਾ ਸਾਨੂੰ। ਚਲੋ ਅੱਗੇ ਚੱਲੀਏ। ਹੁਣ ਯਾਰਾਂ ਬੇਲੀਆਂ ਕੋਲੋਂ ਫ੍ਰੀ ਹੋ ਕੇ ਅਸੀਂ ਗੁਰਦੁਆਰਾ ਸਾਹਿਬ ਵਾਪਸ ਆ ਗਏ ਹਾਂ। ਇਸ ਟਾਈਮ ਅਸੀਂ ਖੜੇ ਹਾਂ ਬਿਲਕੁਲ ਲੰਗਰ ਹਾਲ ਦੇ ਸਾਹਮਣੇ। ਤੇ ਇਹ ਸਾਡਾ ਸੀ ਅੱਜ ਦਾ ਗੁਰਪੁਰਬ ਦਾ ਡੇ ਵਨ। ਤੁਹਾਨੂੰ ਸਾਡੇ ਵਲੋਗ ਬਹੁਤ ਵਧੀਆ ਲੱਗਿਆ ਹੋਏਗਾ ਆਏ, ਕਿਉਂਕਿ ਅਸੀਂ ਇਹ ਵਲੋਗ ਜਿਹੜਾ ਹੈਗਾ ਦੋ ਪਾਰਟ ਪਾਰਟ ਇਹ ਬਣਾਇਆ, ਠੀਕ ਹੈ। ਪਹਿਲਾ ਪਾਰਟ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਏਗਾ, ਇਹ ਦੂਜਾ ਹੈਗਾ ਜੀ, ਸਾਡੇ ਯਾਰ ਬੇਲੀ ਸਾਰੇ ਇਕੱਠੇ ਹੋ ਗਏ ਸੀ, ਕਹਿੰਦੇ ਕਿ ਭਾਜੀ ਸਾਨੂੰ ਵੀ ਮਿਲਣਾ ਹੈ।
ਬੜਾ ਸ਼ੁਗਲ ਆਇਆ ਸੀ ਤੇ ਇਹੀ ਸੇਮ ਚੀਜ਼ਾਂ ਤੁਹਾਨੂੰ ਸਾਡੇ ਵਲੌਗ 'ਚ ਵੇਖਣ ਨੂੰ ਮਿਲੇਗਾ।
ਹਾਂ
ਡੇ ਟੂ ਵੀ ਆਏਗਾ, ਡੇ ਥ੍ਰੀ ਵੀ ਆਏਗਾ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂ, ਸਬਸਕ੍ਰਾਈਬ ਕਰ ਲਓ, ਜਾਈਏ ਫਿਰ ਨਾ ਕਿਹਾ ਜੇ ਕਿ ਵਲੋਗ ਅਸੀਂ ਮਿਸ ਕਰਤੇ ਉਹਨਾਂ ਦੇ, ਤੇ ਉਹਨਾਂ ਲਈ ਰੱਬ ਰਾਖਾ ਸਾਨੂੰ।
ਅਸੀਂ ਗਵਾਚ ਨਾ ਜਾਈਏ, ਇੱਕੋ ਵਾਰੀ ਲੱਭਾਂਗੇ। ਹਾਂਜੀ।
ਦੀ ਆ ਫਿਰ ਤੱਕ ਚੈਂਪੀਅਨ। ਚੰਗਾ ਫਿਰ ਅਗਲੀ ਵਾਰੀ।